ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
ਵਿਧਾਨ ਸਭਾ ਵਿੱਚ ਵਿੱਤ ਮੰਤਰੀ ਪਰਮਿੰਦਰ ਸਿੰਘ ਢੀਂਡਸਾ ਨੇ 79,000 ਕਰੋੜ ਤੋਂ ਵੱਧ ਦਾ ਬਜਟ ਪੇਸ਼ ਕੀਤਾ। ਪੰਜਾਬ ਸਰਕਾਰ ਘੱਟ ਗਿਣਤੀਆਂ, ਕਿਸਾਨਾਂ ਦੀ ਭਲਾਈ ਤੇ ਖੇਡ ਦੇ ਖੇਤਰ ਵਿੱਚ ਮੱਲਾਂ ਮਾਰਦੇ ਖਰੜੇ ਪੇਸ਼ ਕਰ ਖੁਸ਼ ਦਿਖਾਈ ਦੇ ਰਹੀ ਸੀ। ਬਜਟ ਪੇਸ਼ ਕਰਨ ਤੋਂ ਬਾਅਦ ਵਿੱਤ ਮੰਤਰੀ ਪਰਮਿੰਦਰ ਸਿੰਘ ਢੀਂਡਸਾ ਨੇ ਪ੍ਰੈਸ ਕਾਨਫਰੰਸ ਕਰ ਬਜਟ ਨੂੰ ਪੰਜਾਬ ਲਈ ਅਗਾਂਹ ਵਧੂ ਬਜਟ ਹੋਣ ਦਾ ਦਾਅਵਾ ਕੀਤਾ। ਦੂਜੇ ਪਾਸੇ ਸੀਐਮ ਤੇ ਡਿਪਟੀ ਸੀਐਮ ਨੇ ਬਜਟ ਨੂੰ ਸੁਲਝਿਆ ਬਜਟ ਦੱਸ ਕੇ ਸਰਕਾਰ ਦੀ ਪਿੱਠ ਥਾਪੜਨ ਦੀ ਕੋਸ਼ਿਸ਼ ਕੀਤੀ। ਡਿਪਟੀ ਸੀਐਮ ਨੇ ਖੇਡ ਨੀਤੀ ਨੂੰ ਵਡਿਆਉਣ 'ਚ ਕੋਈ ਕਸਰ ਨਹੀਂ ਛੱਡੀ।
ਹਰ ਕਿੱਤਾ ਕਰਨ ਵਾਲੇ, ਭਾਵੇਂ ਕੋਈ ਇੰਡਸਟਰੀ ਹੈ, ਐਗਰੀਕਲਚਰ ਹੈ, ਉਹ ਸਭ ਨੂੰ ਅਗਾਂਹ ਲਿਜਾਣ ਵਾਲਾ ਬਜਟ। ਮੇਰਾ ਖਿਆਲ ਇਸ ਬਜਟ ਨਾਲ ਇਹ ਸਾਲ ਪੰਜਾਬ ਕਾਫੀ ਅੱਗੇ ਵਧਿਆ।
ਪਹਿਲੀ ਵਾਰ ਹੋਇਆ ਕਿ ਹਰ ਜਿਹੜਾ ਸੈਕਸ਼ਨ ਹੈ ਪੰਜਾਬ ਦਾ, ਉਹਨਾਂ ਵਾਸਤੇ ਕੋਈ ਨਾ ਕੋਈ ਨਵੀਂ ਚੀਜ਼ ਉਹਨਾਂ ਨੇ ਇੰਟਰੋਡਿਊਸ ਕੀਤੀ ਹੈ। Historic budget. Punjab Institute of Sports ਵਿੱਚ 6000 ਬੱਚਿਆਂ ਨੂੰ ਹੁਣ ਅਸੀਂ ਉਹਨਾਂ ਨੂੰ ਟ੍ਰੇਨ ਕਰਾਂਗੇ, ਇੰਟਰਨੈਸ਼ਨਲ ਲੈਵਲ ਦੇ ਪਲੇਅਰ ਬਣਾਵਾਂਗੇ ਤੇ ਸਾਡੀ ਏਮ ਹੈ ਕਿ ਇੰਡੀਅਨ ਟੀਮ ਵਿੱਚ ਸਭ ਤੋਂ ਜ਼ਿਆਦਾ ਪਲੇਅਰ ਪੰਜਾਬ ਦੇ ਹੋਣ।
ਬੀਬੀ ਜੀ, ਇੱਕ ਪੈਸਾ ਵੀ ਵਿੱਚ ਹੋਵੇ ਐਸੇ ਬੈਗ 'ਚ, ਐਸੇ।
ਉਧਰ ਦੂਜੇ ਪਾਸੇ ਕਾਂਗਰਸੀ ਵਿਧਾਇਕਾਂ ਨੇ ਬਜਟ ਨੂੰ ਸਿਰਫ ਖਾਨਾ ਪੂਰਤੀ ਦੱਸਿਆ। ਬੰਗਾ ਤੋਂ Congress ਦੇ ਵਿਧਾਇਕ ਤਰਲੋਚਨ ਸਿੰਘ ਸੂਹਣ ਨੇ ਭੁਲੱਥ ਤੋਂ ਵਿਧਾਇਕ ਜਗੀਰ ਕੌਰ ਨੂੰ ਸਦਨ ਦੇ ਬਾਹਰ ਹੀ ਘੇਰ ਲਿਆ। ਬਜਟ ਵਿੱਚ ਉਹਨਾਂ ਸਰਕਾਰ ਦੀ ਲੋਕ ਭਲਾਈ ਨੂੰ ਲੈ ਕੇ ਬੇਰੁਖੀ ਦਾ ਇਲਜ਼ਾਮ ਲਾਉਂਦਿਆਂ ਜਾਗੀਰ ਕੌਰ ਨਾਲ ਬਹਿਸਬਾਜ਼ੀ ਕੀਤੀ। ਜਾਗੀਰ ਕੌਰ ਨੇ ਕਿਸੇ ਤਰ੍ਹਾਂ ਸੂਹਣ ਤੋਂ ਪਿੱਛਾ ਛੁਡਾਇਆ।
ਟੈਕਸਾਂ ਦਾ ਬੋਝ ਹੈ ਪੰਜਾਬ ਦੇ ਸਿਰ ਔਰ ਕਰੋੜਾਂ ਦੇ ਹਿਸਾਬ ਨਾਲ ਜਿਹੜੇ ਟੈਕਸ ਲੱਗਣੇ ਆ, ਉਹਨਾਂ ਦਾ ਜਿਹੜਾ ਅੰਦਰ ਬਜਟ ਉਹ ਪੇਸ਼ ਕੀਤਾ ਗਿਆ। ਕੋਈ ਜਾਣੀ ਕਿ ਬੇਰੁਜ਼ਗਾਰ ਜਿਹੜੇ ਨੌਜਵਾਨ ਆ, ਉਹਨਾਂ ਦੇ ਵਾਸਤੇ ਨੌਕਰੀ ਦਾ ਕੋਈ ਪ੍ਰਬੰਧ ਨਹੀਂ ਹੈਗਾ ਔਰ ਸਾਰੀ ਨੌਜਵਾਨੀ ਆ ਵਿਹਲੀ ਘੁੰਮ ਰਹੀ ਹੈਗੀ ਆ ਔਰ ਟੈਕਸਾਂ ਦਾ ਬੋਝ ਹੈ।
ऐसी नई स्कीम नहीं दी गई जो पंजाब की इकोनॉमी को बूस्ट दे सके, ना तो व्यापार के लिए, ना कोई इंडस्ट्री के लिए और ना ही प्रदेश की इकोनॉमी को बचाने के लिए कोई इसमें प्रावधान किया गया है। ये एक रूटीन का बजट है और सिर्फ इसमें सिर्फ एक रूटीन की जो कैलकुलेशन है बताई गई हैं। प्रदेश की इकोनॉमी को इसका कोई फ़ायदा नहीं होने वाला।
ਇਸ ਵਾਰ ਦੇ ਬਜਟ ਵਿੱਚ ਨਾ ਤਾਂ ਕੋਈ ਨਵਾਂ ਟੈਕਸ ਲਗਾਇਆ ਗਿਆ, ਨਾ ਹੀ ਮੌਜੂਦਾ ਟੈਕਸਾਂ 'ਚ ਕੋਈ ਵਾਧਾ ਜਾਂ ਘਾਟਾ ਕੀਤਾ ਗਿਆ। Congress ਨੇ ਇਸ ਬਜਟ ਨੂੰ ਕਾਗਜ਼ੀ ਬਜਟ ਕਰਾਰ ਦਿੱਤਾ ਹੈ।
ਹੁਣ ABP ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ। ਫਿਰ ਇਸ ਐਪ ਵਿੱਚੋਂ ABP news Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP news Punjabi.